ਲੈ ਕੇ ਜੋ ਵੀ ਤੁਸੀਂ ਹੁਣੇ ਸੁਣਿਆ ਡੈਡ ਤੋਂ ਨਾ ਕਿ ਅਸੀਂ ਕਿਸਾਨਾਂ ਕਰਕੇ, ਜੇ ਉਹ ਨਾ ਹੋਣਗੇ ਆਪਾਂ ਰੋਟੀ ਕਿੱਥੋਂ ਖਾਵਾਂਗੇ? ਸੋ ਮੇਰੀ ਇਹੀ ਅਪੀਲ ਆ ਮਾਨ ਜੀ ਨੂੰ ਤੇ ਮੋਦੀ ਜੀ ਨੂੰ ਕਿ ਆ ਜਿਹੜੇ ਤਿੰਨ ਬਿੱਲ ਆ, ਪਲੀਜ਼ ਆਦੇ ਵਾਪਸ ਲਿੱਤੇ ਜਾਣ, ਕਿ ਇੰਨੇ ਬਜ਼ੁਰਗ ਇੱਥੇ ਠੰਡੇ ਪਾਣੀ ਨਾਲ ਨਹਾ ਰਹੇ ਆ, ਦੇਖ ਕੇ ਰੂਹਾਂ ਕੰਬਦੀਆਂ ਵਾ। ਸੋ ਬੇਨਤੀ ਆ, ਪਲੀਜ਼ ਆ ਬਿੱਲ ਵਾਪਸ ਲਿੱਤੇ ਜਾਣ।
ਮਰ ਰਿਹਾ ਹੈ ਬਾਰਡਰ ਤੇ ਜਵਾਨ ਤੇ ਖੇਤਾਂ 'ਚ ਕਿਸਾਨ, ਕਿਵੇਂ ਕਹਾਂ ਇਸ ਦੁਖੀ ਮਨ ਨਾਲ ਮੇਰਾ ਭਾਰਤ ਮਹਾਨ। ਭਾਰਤ ਮਹਾਨ ਕਹਿੰਦੇ ਮਨ ਦੁੱਖ ਹੁੰਦਾ ਹੈ।
ਬਹੁਤ ਹੁੰਦਾ ਹੈ। ਦੇਖੋ, ਅੱਜ ਤੱਕ ਸਾਡੇ ਗੁਰੂਆਂ ਨੇ ਇਹੀ ਸਾਨੂੰ ਸਿਖਾਇਆ ਸੀਗਾ ਕਿ ਦਸਵੰਧ ਦੇਣਾ ਚਾਹੀਦਾ ਹੈ ਨਾ। ਹੁਣ ਸਾਡੇ ਤੇ ਅੱਤਵਾਦੀ ਹੋਣ ਦਾ ਆਰੋਪ ਲਾਇਆ ਜਾ ਰਿਹਾ। ਕਿਉਂ ਲਾਇਆ ਜਾ ਰਿਹਾ ਬਈ? ਸਾਡੀ ਸਾਨੂੰ ਪੁੱਛਿਆ ਜਾ ਰਿਹਾ ਕਿ ਫੰਡਿੰਗ ਕਿੱਥੋਂ ਹੋ ਰਹੀ ਆ। ਫੰਡਿੰਗ ਹੋ ਰਹੀ ਆ, ਉਹ ਦਸਵੰਧ ਕੱਢ ਰਹੇ ਆ ਸਾਰੇ। ਹੁਣ ਕਿਸਾਨ ਸਾਡੇ ਪੰਜਾਬ ਦੇ ਸਾਰੇ ਬੰਦੇ ਦਸਵੰਧ ਕੱਢ ਰਹੇ ਆ। ਉਦੋਂ ਕਿਉਂ ਨਹੀਂ ਪੁੱਛਿਆ ਗਿਆ ਜਦੋਂ ਸਾਡੇ ਪੰਜਾਬੀਆਂ ਨੇ, ਸਾਡੇ ਕਿਸਾਨਾਂ ਨੇ ਦੁਨੀਆ ਦੇ ਉਹ ਹਿੱਸਿਆਂ 'ਚ ਜਾ ਕੇ ਲੰਗਰ ਲਾਏ ਸੀ ਜਿੱਥੇ ਪਾਣੀ ਵੀ ਨਹੀਂ ਮਿਲਦਾ ਪਿਆ ਸੀ? ਉਦੋਂ ਕਿਉਂ ਨਹੀਂ ਪੁੱਛਿਆ ਗਿਆ?
ਉਦੋਂ ਉਦੋਂ ਫੰਡਿੰਗ ਕਿਉਂ ਨਹੀਂ ਪੁੱਛੀ ਗਈ ਪੰਜਾਬੀਆਂ ਨੂੰ? ਪੰਜਾਬੀਆਂ ਨੇ ਸਾਊਥ ਅਫਰੀਕਾ 'ਚ ਜਾ ਕੇ, ਪੰਜਾਬੀਆਂ ਨੇ ਆਸਟ੍ਰੇਲੀਆ 'ਚ ਜਾ ਕੇ, ਪੰਜਾਬੀਆਂ ਨੇ ਉੱਥੇ ਵੀ ਅਨਾਜ ਪੈਦਾ ਕਰਤਾ, ਉੱਥੇ ਵੀ ਲੰਗਰ ਲਾ ਦੇ ਜਿੱਥੇ ਜਿੱਥੇ ਦੇਸ਼ ਤੋਂ ਨਹੀਂ ਸਾਂਭਿਆ ਗਿਆ ਉਹਨਾਂ ਦੇ ਤੋਂ। ਆਪਣੇ ਖਾਲਸਾ ਐਡ ਵਾਲੇ ਹੋ ਗਏ, ਆਪਣੇ ਪੰਜਾਬੀਆਂ ਨੇ ਕਿੱਥੇ ਕਿੱਥੇ, ਜਿੱਥੇ ਪਾਣੀ ਨਹੀਂ ਪਹੁੰਚਦਾ ਪਾਣੀ, ਜਿੱਥੇ ਰੋਟੀ ਨਹੀਂ ਪਹੁੰਚਦੀ ਰੋਟੀ। ਤੇ ਇਹ ਤਾਂ ਪੰਜਾਬ ਦਾ ਮਸਲਾ, ਇੱਥੇ ਤਾਂ ਬਦਾਮ ਚਲਾ ਦੇ, ਕਾਜੂ ਚਲਾ ਦੇ, ਇਹ ਪੰਜਾਬ ਦਾ ਮਸਲਾ। ਮੈਂ ਕਹਿੰਦਾ ਜੇ ਦੋ ਸਾਲ ਵੀ ਇੱਥੇ ਚੱਲਦਾ ਇੱਥੇ ਧਰਨਾ, ਦੋ ਸਾਲ ਦੇ ਵਿੱਚ ਇੱਕ ਦਿਨ ਵੀ ਰੋਟੀ ਦਾ ਕਾਲ ਪੈ ਗਿਆ, ਫਿੱਟੇ ਲਾਹਨਤ ਕਹਿ ਦਿਓ। ਸਾਰੀ ਕੌਮ ਹਿੰਦੂ ਵੀ ਨਾਲ ਖੜੀ ਹੈ ਇਸ ਟਾਈਮ, ਤੁਸੀਂ ਦੇਖਿਆ ਹੋਊਗਾ। ਅਸੀਂ ਗੱਡੀ ਭਰ ਕੇ ਲਿਆਏ ਆ ਜੀ ਕੰਬਲਾਂ ਦੀ ਗੱਡੀ ਭਰ ਕੇ, ਜਿੰਨਾ ਅਸੀਂ ਕਰ ਸਕਦੇ ਆ। ਐਂਡ ਤੱਕ ਜੇ ਪਲਾਟ ਵੇਚਣੇ ਪਏ, ਕੋਠੀ ਵੇਚਣੀ ਪਈ, ਅਸੀਂ ਉਹ ਵੇਚ ਕੇ ਵੀ ਇੱਥੇ ਲਾਵਾਂਗੇ ਆਪਦੇ ਭਰਾਵਾਂ ਲਈ। ਅਸੀਂ ਨਾਲ ਆ, ਕੱਲੀਆਂ ਗੱਲਾਂ ਨਹੀਂ। ਗੱਡੀ ਪਿੱਛੇ ਦੇਖ ਲਓ ਦੀ ਕੰਬਲਾਂ ਦੀ ਪੂਰੀ ਭਰੀ ਵੀ ਆ। ਹੋਰ ਨਾਲ ਫੰਡਿੰਗ ਵੀ ਲੈ ਕੇ ਆਏ ਆ, ਪੈਸੇ ਵੀ ਲੈ ਕੇ ਆਏ, ਖਾਲਸਾ ਐਡ ਨੂੰ ਦੇ ਕੇ ਜਾਣੇ ਆ।
ਆ ਜਿਹੜਾ ਗੋਦੀ, ਤੁਸੀਂ ਜਿੰਨੀਆਂ ਗੱਲਾਂ ਕਹੀਆਂ ਗਈਆਂ, ਪ੍ਰਚਾਰਿਆ ਜਾ ਰਿਹਾ ਗੋਦੀ ਮੀਡੀਆ ਵੱਲੋਂ ਵੀ ਇਹ ਤਾਂ ਕਿਸਾਨੀ ਰਾਹੀਂ ਅੱਤਵਾਦ ਆ ਰਿਹਾ ਹੈਗਾ, ਇੱਕ ਨਕਲੀ ਕਿਸਾਨ ਨੇ।
ਕਹਿੰਦੇ ਜੀ ਫਿੱਟੇ ਲਾਹਨਤ ਆ। ਆ ਦੀਂਦਾ ਤੁਹਾਨੂੰ ਕੋਈ ਅੱਤਵਾਦੀ? ਜੇ ਇਹ ਅੱਤਵਾਦੀ ਬਣ ਕੇ ਦਿੱਲੀ ਸਾਂਭਣੀ ਹੋਣੀ ਇਹਨਾਂ ਤੋਂ। ਇਹ ਗੱਲਾਂ ਕਰਦੇ ਅੱਤਵਾਦੀ, ਫੰਡਿੰਗ ਕਿੱਥੋਂ ਆਉਂਦੀ ਆ? ਫੰਡਿੰਗ ਗੁਰੂ ਸਾਹਿਬ ਅੱਜ ਤੋਂ ਪੰਜ ਸਾਢੇ ਪੰਜ ਸੌ ਸਾਲ ਪਹਿਲਾਂ ਵੀਹ ਰੁਪਏ ਵਾਲੀ ਕਰ ਗਏ, ਉਹ ਨਹੀਂ ਮੁੱਕੀ। ਵੀਹ ਰੁਪਏ ਵਾਲਾ ਨਹੀਂ ਲੰਗਰ ਮੁੱਕਿਆ। ਇਹ ਤਾਂ ਇੱਥੇ ਤੁਸੀਂ ਆਪ ਸੋਚੋ, ਹੁਣ ਇੱਥੇ ਤਾਂ ਲੰਗਰਾਂ ਦੇ ਮੈਂ ਕਹਿੰਦਾ ਬੱਲੇ ਬੱਲੇ ਹੋਈ ਪਈ।
ਤੁਹਾਡੀਆਂ ਅੱਖਾਂ 'ਚ ਭਾਵੁਕਤਾ ਵੀ ਨਜ਼ਰ ਆ ਰਹੀ ਹੈ ਜੋ ਕੁਝ ਤੁਸੀਂ ਦੇਖਿਆ ਹੈਗਾ ਇੱਥੇ।
ਭਾਜੀ, ਆਹ ਬਾਈ ਜੀ ਵੱਲ ਚਿਹਰਾ ਆ, ਇਹਨਾਂ ਵੱਲ ਦੇਖੋ, ਇਹਨਾਂ ਦੀ ਉਮਰ ਆ ਆਰਾਮ ਨਾਲ ਬੈਠਣ ਦੀ, ਇਹਨਾਂ ਦੀ ਉਮਰ ਹੈਗੀ ਇੱਥੇ ਆਉਣ ਦੀ? ਅੱਸੀ ਸਾਲ ਦੀ ਉਮਰ ਆ। ਹੁਣ ਹੁਣ ਸਾਨੂੰ ਖੁਦ ਨੂੰ ਸ਼ਰਮ ਆਉਂਦੀ ਆ ਕਿ ਅਸੀਂ ਆ ਇਸ ਦੇਸ਼ ਦੇ ਵਾਸੀ ਆ। ਮੈਂ ਕਹਿੰਦਾ ਪੰਜਾਬ ਅੱਡ ਹੀ ਹੋ ਜੇ, ਅਸੀਂ ਉੱਥੇ ਖੁਸ਼ ਆ, ਇਹਨਾਂ ਦੇ ਨਾਲ ਖੁਸ਼ ਆ ਅਸੀਂ।
ਬਹੁਤ ਬਹੁਤ ਧੰਨਵਾਦ, ਅਸੀਂ ਗੱਲਬਾਤ ਕੀਤੀ। ਸੋ ਇਹ ਹਿੰਦੂ ਪਰਿਵਾਰ ਹੈ, ਕਿਸਾਨਾਂ ਦੇ ਨਾਲ ਖੜੇ ਹੋਏ ਨੇ, ਦਰਦ ਸਮਝਦੇ ਨੇ। ਕਹਿੰਦੇ ਵੀ ਸਰਕਾਰ ਜਿੰਨਾ ਮਰਜ਼ੀ ਸਮਾਂ ਲਗਾ ਲਵੇ, ਜੋ ਕਿਸਾਨਾਂ 'ਚ ਜੋਸ਼ ਨਜ਼ਰ ਆ ਰਿਹਾ, ਜੋ ਪੰਜਾਬ ਦਾ ਜੋਸ਼ ਹੈ, ਬਿੱਲ ਵਾਪਸ ਕਰਾ ਕੇ ਹੀ ਮੁੜਾਂਗੇ। ਆਪਣੇ ਸਹਿਯੋਗੀ ਸਿਮਰਨਜੀਤ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।